ਆਪਾਂ ਲਿਖ ਕੇ ਦੇ ਦਾਂਗੇ ਵੀ ਇਹ ਚੋਕ ਨਹੀਂ ਹੋ ਸਕਦੀ।
ਬਾਈ ਕਹਿੰਦਾ ਲਿਖ ਕੇ ਦੇ ਦਾਂਗੇ, ਜ਼ਿੰਦਗੀ ਦੇ ਵਿੱਚ ਕਦੇ ਚੋਕ ਨਹੀਂ ਹੁੰਦੀ ਮਸ਼ੀਨ।
ਦੀ ਗਾਰੰਟੀ ਹੈ ਇਹਦੀ, ਕੋਈ ਟੁੱਟ ਭੱਜ ਨਹੀਂ ਹੈਗੀ, ਉਹ ਵੀ ਅਸੀਂ ਲਿਖ ਕੇ ਦੇਵਾਂਗੇ। ਗਾਹਕ ਕਹਿੰਦਾ ਵੀ ਅਸੀਂ ਨੇ ਬਾਹਰੇ ਜਾ ਕੇ ਕੰਮ ਕਰਨਾ ਹੈ, ਤਾਂ ਉਹਨਾਂ ਨੂੰ ਅਸੀਂ ਕੰਮ ਵੀ ਦੇ ਦਾਂਗੇ, ਤੇ ਜੇ ਉੱਥੇ ਵੀ ਸਰਵਿਸ ਆ ਅਦਰ ਸਟੇਟ ਦਾ, ਉਹ ਵੀ ਦੇਵਾਂਗੇ।
ਠੀਕ ਹੈ,
ਇਹ ਹਾਈ ਸਪੀਡ ਸਟੀਲ ਬਿਟ ਹੈ, ਇਹ ਕਿਸੇ ਮਸ਼ੀਨ ਦੇ ਨਹੀਂ ਆਉਣੀ, ਆਪਣੀ ਮਸ਼ੀਨ ਦੀ ਆਉਂਦੀ ਹੈ।
ਠੀਕ ਹੈ, ਠੀਕ ਹੈ,
ਤੇ ਦੂਜਾ ਇਹਦੇ ਬੁਲਟ ਨੇ 12.9 ਸਟਰੈਂਥ ਦੇ ਬੁਲਟ ਲੱਗੇ ਹੋਏ ਨੇ, ਇਹ ਵੀ ਕਿਸੇ ਮਾਰਕੀਟ 'ਚ ਅੱਗੇ ਕੋਈ ਨਹੀਂ ਲਾਉਂਦਾ।
ਠੀਕ ਹੈ।
ਤੇ ਇਸ ਤੋਂ ਬਿਨਾਂ ਪੰਖੜੀ ਲੱਗੀ ਹੋਈ ਹੈ ਇਹਦੇ, ਇਹ ਵੀ ਕਿਸੇ ਕੋਈ ਨਹੀਂ ਕੰਪਨੀ ਲਾ ਰਹੀ, ਬਾਕੀ ਸਾਰੀਆਂ ਪਲੇਨ ਲਾ ਰਹੀਆਂ ਨੇ।
ਕਿਸਾਨ ਵੀਰੋ, Makki ਵੱਢਣ ਵਾਲੀਆਂ ਚਾਰ ਖੁੱਡਾਂ ਵਾਲੀਆਂ ਮਸ਼ੀਨਾਂ ਬਹੁਤ ਕੰਪਨੀਆਂ ਦੀਆਂ ਆ ਗਈਆਂ, ਪਰ ਕਾਮਯਾਬ ਟਾਮੀ ਟਾਮੀ ਆ। ਟੌਪ ਦਾ ਬ੍ਰਾਂਡ ਜਾਪਾਨ ਦੀ ਕੰਪਨੀ ਜੀ ਕਲਾਸ। ਜੀ ਕਲਾਸ ਕਹਿ ਦਈਏ ਵੀ ਉਹ ਬ੍ਰਾਂਡ ਹੈ ਜਿਹਨੇ ਲੀਡ ਕੀਤਾ ਵੀ ਸਾਰੀਆਂ ਮਸ਼ੀਨਾਂ ਨੂੰ ਇਹਦੀ ਕੁਆਲਿਟੀ ਟੌਪ ਤੇ ਨੰਬਰ 1 ਤੇ ਕਹਿ ਸਕਦੇ ਬਾਈ।
ਹਾਂਜੀ ਹਾਂਜੀ ਹਾਂਜੀ
ਜਿਵੇਂ ਰੋਟਾਵੇਟਰ ਦੇ ਵਿੱਚ ਮਾਸ਼ੀਓ, ਉਸੇ ਤਰ੍ਹਾਂ ਵੀ ਇਹ ਵੀ ਟੌਪ ਦਾ ਬ੍ਰਾਂਡ ਹੈ ਬਾਈ।
ਮਾਸੀ, ਹਾਂਜੀ।
ਕਿਉਂ ਜੀ ਕਲਾਸ ਹੀ ਕਿਉਂ ਲਈ ਜਾਵੇ ਮਸ਼ੀਨ? ਇਹੋ ਜਿਹਾ ਕੀ ਹੈ ਇਹਦੇ ਵਿੱਚ ਵੀ ਬਾਕੀਆਂ ਨਾਲੋਂ ਵੱਖਰਾ ਆਪਣੇ ਕੋਲੇ?
ਇਹ ਇੱਕ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਜੀ, ਚੋਕ ਨਹੀਂ ਕਦੇ ਹੁੰਦੀ। ਆਪਾਂ ਲਿਖ ਕੇ ਦੇ ਦਾਂਗੇ ਵੀ ਇਹ ਚੋਕ ਨਹੀਂ ਹੋ ਸਕਦੀ।
ਬਾਈ ਕਹਿੰਦਾ ਲਿਖ ਕੇ ਦੇ ਦਾਂਗੇ, ਜ਼ਿੰਦਗੀ ਦੇ ਵਿੱਚ ਕਦੇ ਚੋਕ ਨਹੀਂ ਹੁੰਦੀ ਮਸ਼ੀਨ ਇਹ।
ਹਾਂ, ਤੇ ਦੂਜੀ ਗਾਰੰਟੀ ਹੈ ਇਹਦੀ, ਕੋਈ ਟੁੱਟ ਭੱਜ ਨਹੀਂ ਹੈਗੀ, ਉਹ ਵੀ ਅਸੀਂ ਲਿਖ ਕੇ ਦੇਵਾਂਗੇ।
ਠੀਕ ਆ, ਵੀ ਰਿਪੇਅਰ ਹੈ ਹੀ ਨਹੀਂ,
ਹਾਂ ਹਾਂ, ਨਹੀਂ ਰਿਪੇਅਰ ਪਹਿਲੀ ਵਾਰ ਤਾਂ ਹੁੰਦੀ ਨਹੀਂ, ਜੇ ਬਾਈ ਚਾਂਸ ਹੋ ਗਈ ਤਾਂ ਹਾਂ ਹਾਂ ਕਸਾਈ ਹੈ ਜੀ।
ਕਸਾਈ ਕਸਾਈ ਆ। ਠੀਕ ਹੈ, ਟੁੱਟ ਭੱਜ ਨਹੀਂ ਹੁੰਦੀ, ਬ੍ਰੇਕ ਡਾਊਨ ਨਹੀਂ ਆਉਂਦਾ।
ਹਾਂ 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 ਹਾਂ, ਬ੍ਰੇਕ ਡਾਊਨ ਨਹੀਂਗਾ।
ਜਾਪਾਨ ਤੁਹਾਨੂੰ ਪਤਾ ਵੀ ਟੌਪ ਦਾ ਬ੍ਰਾਂਡ ਆ, ਮਾਰੂਤੀ ਸੁਜ਼ੂਕੀ, ਟੋਇਟਾ, ਜਾਪਾਨ ਦੀਆਂ ਗੱਡੀਆਂ ਵੀ ਕਹਿ ਦਈਏ 10-10 ਲੱਖ ਚੱਲ ਜਾਂਦੀਆਂ ਨੇ, ਜਾਂਦੀਆਂ ਨਹੀਂ ਕਿਤੇ।
ਹਾਂਜੀ ਹਾਂਜੀ ਹਾਂਜੀ, ਸਰਵਿਸ ਤੇ ਮਤਲਬ ਕਿ ਗਾਰੰਟੀ ਆਪਣੀ ਲਿਖਣ ਦੀ ਨਹੀਂ, ਬੋਲਣ ਦੀ ਨਹੀਂ, ਲਿਖਣ ਦੀ ਹੈ, ਲਿਖ ਕੇ ਦੇਵਾਂਗੇ ਆਪਾਂ ਸਾਰਾ ਕੁਛ।
ਠੀਕ ਹੈ, ਵੀ ਜਿੰਨੀਆਂ ਗੱਲਾਂ ਆਪਾਂ ਵੀਡੀਓ ਦੇ ਵਿੱਚ ਕਹਾਂਗੇ ਵੀ ਸਾਰੀਆਂ ਪੇਪਰ ਪੈਨ ਤੇ ਸਟਾਮ ਲਾ ਕੇ ਦੇ ਦਾਂਗੇ।
ਹਾਂ ਹਾਂ, ਲਿਖ ਕੇ ਦੇ ਦਾਂਗੇ ਜੀ।
ਤੇ ਬਾਈ ਤਕਨੀਕ ਕੀ ਹੈ ਇਹਦੇ ਬਾਰੇ ਥੋੜਾ ਦੱਸ ਦਈਏ। ਗਾਰੰਟੀ ਵਾਰੰਟੀ ਤਾਂ ਆਪਣਾ ਸਿਰੇ ਹੀ ਲੱਗ ਗਿਆ ਜਦੋਂ ਲਿਖ ਕੇ ਕਹਤਾ।
ਹਾਂਜੀ ਹਾਂਜੀ,
ਤੇ ਜਿਵੇਂ ਬਿੱਟਾਂ ਵਗੈਰਾ ਦਾ ਫਰਕ ਕੀ ਹੈ ਇਹਦਾ ਆਮ ਮਸ਼ੀਨਾਂ ਨਾਲੋਂ?
ਇਹਦੇ ਬਿਟਾਂ ਲੱਗੇ ਹੋਏ ਬਲੇਡ ਦੇ ਜੀ, ਤੇ ਹਾਈ ਸਪੀਡ ਸਟੀਲ ਬਿਟ ਹੈ, ਇਹ ਕਿਸੇ ਮਸ਼ੀਨ ਦੇ ਨਹੀਂ ਆਉਣੀ, ਆਪਣੀ ਮਸ਼ੀਨ ਦੀ ਆਉਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਦੂਜਾ ਇਹਦੇ ਬੁਲਟ ਨੇ 12.9 ਸਟਰੈਂਥ ਦੇ ਬੁਲਟ ਲੱਗੇ ਹੋਏ ਨੇ, ਇਹ ਵੀ ਕਿਸੇ ਮਾਰਕੀਟ 'ਚ ਅੱਗੇ ਕੋਈ ਨਹੀਂ ਲਾਉਂਦਾ।
ਠੀਕ ਹੈ,
ਤੇ ਇਸ ਤੋਂ ਬਿਨਾਂ ਪੰਖੜੀ ਲੱਗੀ ਹੋਈ ਹੈ ਇਹਦੇ, ਇਹ ਵੀ ਕਿਸੇ ਕੋਈ ਨਹੀਂ ਕੰਪਨੀ ਲਾ ਰਹੀ, ਬਾਕੀ ਸਾਰੀਆਂ ਪਲੇਨ ਲਾ ਰਹੀਆਂ ਨੇ।
ਠੀਕ ਹੈ,
ਤੇ ਉਸ ਤੋਂ ਬਿਨਾਂ ਜਿਵੇਂ ਇਹ ਬਲੇਡ ਜਿਹਦੇ ਉੱਪਰ ਕੱਸਦੇ ਆਪਾਂ, ਇਹ ਵੈਲਡਿੰਗ ਕਰਿਆ ਹੁੰਦਾ ਬਾਕੀ ਕੰਪਨੀਆਂ ਦਾ, ਤੇ ਆਪਣਾ ਇਹ ਫੋਲਡੇਬਲ ਆ, ਸਾਰਾ ਟੋਟਲੀ ਫੋਲਡੇਬਲ ਆ।
ਠੀਕ ਹੈ, ਠੀਕ ਹੈ। ਵੀ ਇਹ ਆਪਣੀ ਘਸ ਜੂ, ਚੇਂਜ ਹੋ ਜੂ, ਵੀ ਮਸ਼ੀਨ ਨਹੀਂ ਖਰਾਬ ਹੁੰਦੀ।
ਹਾਂਜੀ ਹਾਂਜੀ ਹਾਂਜੀ, ਬਾਈ ਚਾਂਸ ਤੁਹਾਡਾ ਇਹ ਬੁਲਟ ਖਰਾਬ ਹੋ ਗਿਆ ਤਾਂ ਤੁਸੀਂ ਇਹਨੂੰ ਆਹ ਖੋਲ ਕੇ ਇਹਨੂੰ ਚੇਂਜ ਵੀ ਕਰ ਸਕਦੇ ਹੋ ਸਾਰਾ ਸਿਸਟਮ।
ਠੀਕ ਹੈ, ਪੀਸ ਹੀ ਚੇਂਜ ਹੋ ਜੂ, ਦਿੱਕਤ ਵਾਲੀ ਗੱਲ ਨਹੀਂ ਕੋਈ।
ਹਾਂਜੀ, ਪੀਸ ਵੀ ਚੇਂਜ ਹੋ ਸਕਦਾ। ਬਾਈ ਚਾਂਸ ਕੋਈ ਐਕਸੀਡੈਂਟ ਹੁੰਦਾ ਤਾਂ ਵੀ ਤੁਹਾਡਾ ਇਹ ਚੇਂਜ ਹੋ ਸਕਦਾ।
ਠੀਕ ਹੈ। ਤੇ ਆ ਪੱਥਰ,
ਇਹ ਪੱਥਰ ਜੀ, ਇਹ ਇਸੇ ਬਲੇਡ ਨੂੰ ਘਸਾਊਗਾ, ਹੋਰ ਇਹਦੇ ਕੋਈ ਬਲੇਡ ਨਹੀਂ, ਪੱਥਰ ਨਹੀਂ ਇਹਦੇ ਲਵੇ ਲੱਗਦਾ।
ਠੀਕ ਹੈ, ਤੇ ਇਹ ਪੱਥਰ ਦਾ ਹੀ ਫਰਕ ਹੈ ਦੂਜੀਆਂ ਮਸ਼ੀਨਾਂ ਨਾਲੋਂ?
ਹਾਂ ਹਾਂ, ਪੱਥਰ ਦਾ ਵੀ ਫਰਕ ਹੈ ਜੀ, ਇਹ 30 ਸਕਿੰਟਾਂ 'ਚ ਇਹਨੂੰ ਬਲੇਡ ਤਿੱਖੇ ਕਰ ਦਿੰਦਾ।
ਬਸ ਬਾਹਲਾ ਟਾਈਮ ਨਹੀਂ, ਸੂਈ ਘੜੀ ਤੇ ਅੱਧਾ ਗੇੜਾ ਹੀ ਆਉਣ ਦੇਣਾ।
ਹਾਂਜੀ, ਨਹੀਂ ਨਹੀਂ, ਹਾਂਜੀ ਹਾਂਜੀ, ਕੰਪਨੀ ਦਾ ਕਹਿਣਾ ਵੀ ਇਹ ਪੱਥਰ ਪਹਿਲੀ ਵਾਰ ਤਾਂ ਲਾਉਣੀ ਨਹੀਂ ਹੈਗਾ, ਕਿਉਂਕਿ ਉੱਧਰ ਚੱਲਦੇ ਨੇ 170 HP ਦੇ ਇਹੀ ਮਸ਼ੀਨ, ਤੇ ਆਪਾਂ 60 70 HP ਦੇ ਲਾਉਣਾ, ਤਾਂ ਕਰਕੇ ਇਹਨੂੰ ਥੋੜਾ ਜਿਹਾ ਤਿੱਖਾ ਕਰਨਾ ਪੈਂਦਾ ਆਪਣੇ।
ਠੀਕ ਹੈ, ਠੀਕ ਹੈ, ਬਾਹਲੀ ਤਾਂ ਇਹਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ, ਲੋੜ ਹੀ ਨਹੀਂ ਜੀ।
ਪੇਂਟ ਕੁਆਲਿਟੀ ਦਾ ਕਿੰਨਾ ਕੁ ਫਰਕ ਹੈ?
ਬਾਕੀ ਇਹ ਬਲੇਟ ਨੇ 200 ਏਕੜ ਕਹਿ ਕੇ ਦਿੰਦੇ ਆ, 300 ਪਲੱਸ ਵੀ ਚੱਲ ਜੂਗਾ। ਸਾਡੇ ਹਜੇ ਤੱਕ ਜਿੰਨੇ ਮਤਲਬ ਕਿ ਇੱਕ ਸੀਜ਼ਨ 'ਚ ਐਂ ਨਹੀਂ ਹੋਇਆ ਵੀ ਕੋਈ ਵਿਚਾਲੋਂ ਸੀਜ਼ਨ ਦੇ ਬਲੇਟ ਨਵੇਂ ਲੈ ਕੇ ਗਿਆ ਬੰਦਾ ਕੋਈ।
ਠੀਕ ਹੈ। ਤੇ ਇੱਕ ਚੀਜ਼ ਹੋਰ ਦਿਖਾ ਦੇ ਵੀ ਜਿੰਨੀਆਂ ਗਰੀਸਿੰਗ ਪੁਆਇੰਟ ਨੇ ਸਾਰੇ ਇੱਕ ਥਾਵੇਂ ਕਰਤੇ ਇਕੱਠੇ। ਉਹ ਪਾਈਪਾਂ ਤੇ ਜ਼ੂਮ ਮਾਰਦੇ, ਜਿੰਨੇ ਗਰੀਸਿੰਗ ਪੁਆਇੰਟ ਨੇ ਸਾਰੇ ਇੱਕ ਥਾਵੇਂ ਕਰਤੇ ਬਾਈ। ਤੇ ਵੀ ਇਹ ਇੱਕ ਥਾਵੇਂ ਲਿਆਂਦੇ ਆਪਾਂ ਸਾਰੇ ਕੱਢ ਕੇ।
ਹਾਂਜੀ, ਉਸ ਤੋਂ ਬਿਨਾਂ ਜਿਵੇਂ ਆਹ ਐਟਲ ਨੇ ਜੀ, ਐਟਲ ਦੇ ਵੀ ਟੋਟਲੀ ਸਾਰੇ ਜਿਵੇਂ ਇੱਥੇ ਯਾਦ ਹੋਇਆ ਗਰੀਸ ਪੁਆਇੰਟ ਲੱਗਿਆ ਹੋਇਆ, ਤੇ ਆਹ ਐਟਲ ਲੱਗਿਆ ਹੋਇਆ, ਇਹਦੇ ਉਰੇ ਗਰੀਸ ਪੁਆਇੰਟ ਲੱਗਿਆ ਹੋਇਆ, ਤੇ ਆਹ ਉਰੇ ਗਰੀਸ ਪੁਆਇੰਟ ਲੱਗਿਆ ਹੋਇਆ।
ਪਾਈਪਾਂ ਪਾ ਕੇ ਵੀ ਜਗ੍ਹਾ। ਠੀਕ ਹੈ। ਸਾਰੀ ਮਸ਼ੀਨ ਸਾਰੀ ਲੁਬਰੀਕੇਟ ਹੁੰਦੀ ਆ।
ਹਰੇਕ ਟੋਟਲੀ ਗਰੀਸ ਚ ਹੁੰਦੀ ਹੈ ਮਸ਼ੀਨ। ਹਾਂਜੀ ਹਾਂਜੀ ਹਾਂਜੀ। ਤੇ ਉਸ ਤੋਂ ਬਿਨਾਂ ਇਹ 'ਚ ਇੱਕ ਖਾਸ ਗੱਲ ਹੋਰ ਹੈ ਵੀ ਜਿਵੇਂ ਆਪਾਂ ਜਦੋਂ ਆਪਾਂ ਬਲੇਡ ਆਪਾਂ ਤਿੱਖੇ ਕਰਦੇ ਹਾਂ, ਜੇ ਆਪਾਂ ਉਰੇ ਬੈਠ ਕੇ ਖੜ ਕੇ ਕਰਾਂਗੇ ਤਾਂ ਇਹ ਮੂੰਹ ਤੇ ਕਚਰੇ ਵੱਜਣਗੇ।
ਠੀਕ ਆ ਵੀ ਕੋਈ।
ਤੇ ਉਹਦੇ ਲਈ ਆਪਣੀ ਕੰਪਨੀ ਨੇ ਇਹਦੇ ਸੇਫਟੀ ਫੀਚਰ ਦੇਤਾ ਵੀ ਜਦੋਂ ਤੁਸੀਂ ਉਰੇ ਬੈਠ ਕੇ ਕੰਮ ਕਰ ਰਹੇ ਹੋ, ਤੁਹਾਡਾ ਕੋਈ ਬੈਲਟ 'ਚ ਕੋਈ ਪੈਰ ਨਾ ਆਵੇ, ਕੋਈ ਕੱਪੜਾ ਨਾ ਆਵੇ, ਉਹਦੇ ਖਾਤਰ ਆਪਣੀ ਮਸ਼ੀਨ ਨਿਊਟਰਲ ਹੁੰਦੀ ਹੈ।
ਠੀਕ ਹੈ। ਠੀਕ ਹੈ।
ਜਿਵੇਂ ਆਹ ਦੇਖੋ, ਹੁਣ ਇਹਨੂੰ ਘੁਮਾ ਰਿਹਾ, ਆਹ ਸਾਰਾ ਨਿਊਟਰਲ ਹੈ,
ਠੀਕ ਹੈ, ਕੱਲਾ ਉਹ ਜੁਗਾੜ ਚੱਲੂ ਉਧਰਲਾ।
ਉਹ ਇਕੱਲਾ ਇਹੀ ਚੱਲੂਗਾ, ਬਾਕੀ ਆ ਸਾਰਾ ਨਿਊਟਰਲ ਹੈ ਜੀ। ਤੁਹਾਡਾ ਇਹਦੇ ਐਕਸੀਡੈਂਟ ਹੋਣ ਦਾ ਚਾਂਸ ਬਚ ਗਿਆ।
ਠੀਕ ਆ, ਉਹ ਫਲਾਈ ਵੀਲ ਚੱਲਦਾ ਰਹਿ ਜੂ, ਆ ਸਾਰਾ ਸਿਸਟਮ ਬੰਦ।
ਹਾਂ, ਸਾਰਾ ਸਿਸਟਮ ਬੰਦ ਹੈ। ਬਾਈ ਚਾਂਸ ਤੁਹਾਡਾ ਕੋਈ ਇਹ 'ਚ ਚੋਕ ਦਾ ਸਿਸਟਮ ਆ, ਚੋਕ ਹੁੰਦੀ ਆ ਮਸ਼ੀਨ ਅੱਗੋਂ, ਜਿਵੇਂ ਅੱਗੋਂ ਕੁਛ ਫਸ ਗਿਆ ਇਹਦੇ, ਤਾਂ ਇਹਨੂੰ ਤੁਸੀਂ ਰਿਵਰਸ ਵੀ ਮਸ਼ੀਨ ਤੋਂ ਹੀ ਕਰ ਸਕਦੇ ਹੋ।
ਠੀਕ ਹੈ। ਠੀਕ ਠੀਕ ਹੈ, ਇਹਦੇ ਵਿੱਚ ਹੀ ਆ reverse PTO.
Reverse, forward, neutral ਇਹਦੇ ਵਿੱਚ ਹੀ ਹੈ।
ਠੀਕ ਹੈ, ਤਿੰਨੇ ਗੇਅਰ ਇਹਦੇ ਵਿੱਚ ਦੇ ਤੇ।
ਹਾਂਜੀ ਹਾਂਜੀ, ਸਾਰਾ ਇਹ BMC 'ਚ ਬਣੇ ਗੇਅਰ ਨੇ।
ਤੇ ਆਹ ਮਸ਼ੀਨ ਕਿੰਨੀ ਚੱਲ ਗਈ ਇਹ?
ਇਹ 300 ਪਲੱਸ ਆ ਜੀ।
300 ਪਲੱਸ ਕਿੱਲਾ ਚੱਲ ਗਈ।
ਹਾਂਜੀ ਹਾਂਜੀ
ਇੱਥੋਂ ਤੁਸੀਂ ਪੇਂਟ ਕੁਆਲਿਟੀ ਦਾ ਅੰਦਾਜ਼ਾ ਲਾ ਸਕਦੇ ਹੋ, ਆਹ ਦਿਖਾ ਦੇ ਵੀ ਹਲੇ ਤੱਕ ਪੇਂਟ ਖੜਾ। ਤੇ ਇੱਥੋਂ ਲੋਹੇ ਦੀ ਕੁਆਲਿਟੀ ਦਾ ਵੀ ਅੰਦਾਜ਼ਾ, ਲੋਹਾ ਇੰਪੋਰਟਡ ਹੁੰਦਾ ਇਹ ਸਾਰਾ, ਜਾਪਾਨ ਦੇ ਨਾਲ ਟਾਈ ਆਪਾਂ।
ਹਾਂਜੀ ਹਾਂਜੀ, ਇੰਪੋਰਟ।
ਆਹ ਦੇਖੋ ਲੋਗੋ ਵੀ ਬਾਈ ਹੋਰਾਂ ਦਾ ਚੰਗੀ ਤਰ੍ਹਾਂ ਦਿਖਾ ਦੇ।
ਹਾਂ, ਕੰਪਨੀ ਦਾ ਲੋਗੋ ਹੈ ਜੀ।
ਤੇ ਕਿੰਨੇ HP tractor ਤੇ ਰეკਮੈਂਡਡ ਹੈ?
ਇਹ 75 HP ਜੀ।
75 HP। ਤੇ ਜਿਹੜਾ ਆਹ ਪੁਰਜਾ ਲੱਗਿਆ ਹੋਇਆ, ਆਹ ਕਾਹਦੇ ਵਾਸਤੇ ਆ?
ਇਹ ਇਹਨੂੰ ਘੁਮਾਉਣ ਖਾਤਰ ਹੈ ਜੀ, ਬੂਮ ਨੂੰ।
ਠੀਕ ਹੈ, ਇਹ ਟੋਟਲੀ ਹਾਈਡ੍ਰੋਲਿਕ ਹੈ।
ਹਾਂ, ਬਾਕੀ ਹਾਂ, ਟੋਟਲੀ ਹਾਈਡ੍ਰੋਲਿਕ ਆ। ਜਿਵੇਂ ਦੂਜੇ ਮਸ਼ੀਨਾਂ 'ਚ ਇਹ ਹੁੰਦਾ ਨਾ, ਇਹ ਚੈਨ ਨਾਲ ਹੁੰਦਾ, ਉਹ 'ਚ ਇਹ ਸਮੂਥ ਨਹੀਂ ਰਹਿੰਦਾ, ਐਂ ਹਿਲਦਾ ਰਹਿੰਦਾ, ਤਾਂ ਪਰ ਇਹ 'ਚ ਇਹ ਪੂਰਾ ਸਮੂਥ ਘੁੰਮੂਗਾ, ਐਂ ਨਹੀਂ ਹੈਗਾ ਵੀ ਕਿਤੇ ਹਿੱਲੀ ਜਾਂਦਾ।
ਠੀਕ ਹੈ, ਬਿਲਕੁਲ ਐਕੂਰੇਸੀ MM ਚਾਹੀਦੀ।
ਐਕੂਰੇਸੀ। ਹਾਂਜੀ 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 ਹਾਂਜੀ
ਠੀਕ ਹੈ, ਤੇ ਤਿੰਨ ਥਾਈਂ ਹਾਈਡ੍ਰੋਲਿਕ ਜੈਕ ਆ ਗਿਆ, ਇੱਥੋਂ ਵੀ ਮੂਵ ਹੋਣਾ ਇਹਨੇ ਤੇ ਇੱਥੋਂ ਵੀ, ਤੇ ਸਾਰਾ ਬੂਮ ਖੁੱਲਦਾ।
ਹਾਂਜੀ ਹਾਂਜੀ
ਜੇ ਕੱਲ ਨੂੰ ਰੱਖਣੀ ਆ ਮਸ਼ੀਨ ਜਿਵੇਂ ਘੱਟ ਜਗ੍ਹਾ ਦੇ ਵਿੱਚ ਟਿਕ ਜੂ ਇਹ।
ਹਾਂਜੀ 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 ਹਾਂਜੀ,
75 HP ਤੇ ਵਧੀਆ ਹੱਸ ਕੇ ਚੱਲੂ।
ਹੱਸ ਕੇ ਚਲੋ ਜੀ।
ਤੇ ਕਿੰਨਾ ਕੁ ਨਿਮੇੜਾ ਇਹਦਾ
ਦਿਨੇ ਆਹ 8 ਤੋਂ 9 ਕਿੱਲੇ ਕੱਢੂ ਜੀ ਇਹ।
ਦਿਹਾੜੀ ਦੇ?
ਹਾਂਜੀ ਹਾਂਜੀ, ਦਿਨ ਦਿਨ ਦੇ।
ਦਿਨ ਦਿਨ ਦੇ, ਤੇ ਬਾਕੀ ਰਾਤ ਨੂੰ ਲੱਗ ਰਿਹਾ।
ਹਾਂਜੀ ਹਾਂਜੀ, ਰਾਤ ਨੂੰ ਜਿੰਨਾ ਮਰਜ਼ੀ ਅੱਜ ਕਰ ਸਕਦੇ ਹੋ।
ਠੀਕ ਹੈ ਵੀ ਬਾਕੀ ਬ੍ਰੇਕ ਡਾਊਨ ਵਾਲੀ ਇਹਦੇ ਵਿੱਚ ਸਮੱਸਿਆ ਨਹੀਂ।
ਨਹੀਂ ਨਹੀਂ, ਕੋਈ ਸਮੱਸਿਆ ਨਹੀਂ।
ਤੇ ਕਿੰਨੇ ਆਹ ਟਰੈਕਟਰ ਸਾਰੇ ਮਸ਼ੀਨ ਲਵਾਉਣ ਆਏ ਨੇ?
ਹਾਂਜੀ ਹਾਂਜੀ,
ਕਿੰਨੀ ਕੁ ਬੁਕਿੰਗ ਆ ਬਾਈ?
ਬੁਕਿੰਗਾਂ ਹੈਗੀਆਂ ਨੇ ਜੀ 25-30 ਦੇ ਏੜ ਗੇੜ 'ਚ ਪੰਜਾਬ 'ਚ ਬੁਕਿੰਗਾਂ ਨੇ ਜੀ ਆਪਣੀਆਂ।
ਠੀਕ ਹੈ, ਪੰਜਾਬ ਦੇ ਵਿੱਚ। ਤੇ ਬਾਕੀ
ਹਾਂਜੀ ਹਾਂਜੀ, ਅੱਜ ਲਾ ਲਓ 25 ਜਨਵਰੀ ਹੈ ਜੀ, ਤੇ ਅੱਜ ਵੀ ਆਪਣੇ ਕੋਲੇ 5-6 ਟਰੈਕਟਰ ਖੜੇ ਨੇ।
ਠੀਕ ਹੈ, ਤੇ ਹਲੇ ਜਾ ਕੇ ਕਿੱਥੇ ਕੰਮ ਚੱਲਣਾ, ਹਲੇ ਤਾਂ Makki ਬੀਜੀ ਵੀ ਨਹੀਂ, ਇਹ ਵੱਢਣ ਵਾਲਾ ਸਿਸਟਮ ਪਹਿਲਾਂ ਬੁੱਕ ਹੋ ਗਿਆ।
ਹਾਂ ਹਾਂ, 5 ਮਹੀਨਿਆਂ ਨੂੰ ਇਹ ਕੰਮ ਚੱਲਣਾ ਆਪਣਾ। ਹਾਂਜੀ ਹਾਂਜੀ, Makki ਬੀਜੀ ਵੀ ਨਹੀਂ ਹੈਗੀ। ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਸਰਵਿਸ ਆਪਣੀ ਆਲ ਇੰਡੀਆ।
ਆਲ ਇੰਡੀਆ ਜੀ। ਮਹਾਰਾਸ਼ਟਰ 'ਚ ਆਪਣੀ ਫੈਕਟਰੀ ਹੈ ਤੇ 10 ਸਟੇਟਾਂ 'ਚ ਆਪਣੀ ਸਰਵ ਮਤਲਬ ਕਿ ਡੀਲਰਸ਼ਿਪ ਆ ਜੀ।
ਠੀਕ ਹੈ, ਡੀਲਰਸ਼ਿਪ ਹੈ।
ਹਾਂਜੀ ਹਾਂਜੀ, ਮਹਾਰਾਸ਼ਟਰ 'ਚ ਆਪਣੀ ਖੁਦ ਦੀ ਫੈਕਟਰੀ ਹੈ, ਇੰਨੀ ਕੰਮ ਉੱਥੇ ਆ।
ਠੀਕ ਹੈ, ਮਹਾਰਾਸ਼ਟਰ ਦੇ ਵਿੱਚ। ਠੀਕ ਹੈ, ਇੰਨੀ ਕੰਮ ਉੱਥੇ ਆ ਤੇ ਉੱਥੇ ਵਾਲਾ ਕੰਮ ਉਧਰ ਹੀ ਕੱਢੀ ਜਾਂਦੇ ਹੋ।
ਹਾਂਜੀ ਹਾਂਜੀ ਹਾਂਜੀ, ਜੇ ਬਾਈ ਚਾਂਸ ਕੋਈ ਗਾਹਕ ਕਹਿੰਦਾ ਵੀ ਅਸੀਂ ਨੇ ਬਾਹਰੇ ਜਾ ਕੇ ਕੰਮ ਕਰਨਾ ਹੈ, ਤਾਂ ਉਹਨਾਂ ਨੂੰ ਅਸੀਂ ਕੰਮ ਵੀ ਦੇ ਦਾਂਗੇ, ਤੇ ਜੇ ਉੱਥੇ ਵੀ ਸਰਵਿਸ ਆ ਅਦਰ ਸਟੇਟ ਦਾ, ਉਹ ਵੀ ਦੇਵਾਂਗੇ ਆਪਾਂ, ਕੰਮ ਵੀ ਦੇ ਦਾਂਗੇ ਜੀ।
ਠੀਕ ਹੈ, ਤੇ ਬਾਕੀ ਸਰਵਿਸ। ਠੀਕ ਹੈ। ਠੀਕ ਹੈ, ਕੰਮ ਵੀ ਦੇ ਦਾਂਗੇ ਆਪਾਂ ਵੀ ਵਾਹਨ ਦੇਵਾਂਗੇ ਵੱਢਣ ਨੂੰ।
ਜੇ ਅੱਜ ਕੋਈ ਗਾਹਕ ਕਹਿੰਦਾ ਵੀ ਅਸੀਂ ਨੇ ਕੰਮ ਜਾ ਕੇ ਕਰਨਾ, ਤਾਂ ਅਸੀਂ ਮਹਾਰਾਸ਼ਟਰ ਵੀ ਕੰਮ ਦੇ ਦਾਂਗੇ, ਆਂਧਰਾ 'ਚ ਦੇ ਦਾਂਗੇ, ਗੁਜਰਾਤ 'ਚ ਦੇ ਦਾਂਗੇ।
ਠੀਕ ਹੈ, ਵੀ ਕੰਮ ਵੀ ਆ, ਮਸ਼ੀਨਾਂ ਵੀ ਨੇ, ਸਾਰਾ ਕੁਝ ਹੀ ਆ।
ਹਾਂ, ਅੱਜ ਹੈਗਾ ਕੰਮ ਆਪਣੇ ਕੋਲ। ਹਾਂਜੀ ਹਾਂਜੀ ਹਾਂਜੀ, Spare part full ਆ ਜੀ, ਉਹ ਸਾਹਮਣੇ ਦਿੰਦਾ ਜੀ, ਸਾਰਾ ਫੁੱਲ ਆ।
Spare part. ਠੀਕ ਹੈ, ਠੀਕ ਆ, ਉਹ ਹੁੰਦਾ A to Z।
ਹਾਂਜੀ ਹਾਂਜੀ, A to Z।
ਠੀਕ ਆ, ਤੇ ਬਾਕੀ ਦੋਸਤੋ ਸਕਰੀਨ ਤੇ ਚੱਲਦਾ ਨੰਬਰ ਹੈ। ਚੰਗਾਲ ਪਿੰਡ ਦੇ ਕਿੱਥੇ ਹੈ ਫੈਕਟਰੀ ਆਪਣੀ?
ਆਪਣਾ ਪਿੰਡ ਚੰਗਾਲਾ ਜੀ, ਮਸਤੂਆਣਾ ਸਾਹਿਬ ਦੇ ਜਮਾਂ ਲਵੇ ਆ, ਨੇੜੇ ਆ।
ਠੀਕ ਹੈ, ਤੇ ਕਿਹੜੇ ਰੋਡ ਆ ਗਿਆ?
ਸੰਗਰੂਰ ਰੋਡ ਆ ਜੀ ਇਹ।
ਸੰਗਰੂਰ ਰੋਡ ਦੇ ਉੱਤੇ ਫੈਕਟਰੀ ਆ। ਸਕਰੀਨ ਦੇ ਉੱਤੇ ਚੱਲਦਾ ਨੰਬਰ ਹੈ, ਬਾਈ ਨਾਲ ਸੰਪਰਕ ਕਰ ਲਿਓ।
ਬਸ ਜਮਾਂ ਮਸਤੂਆਣਾ ਸਾਹਿਬ ਦੇ ਨਾਲ ਆ ਜੀ।
ਤੇ ਰੇਟ ਵੀ ਜੈਨੂਅਨ ਮਿਲ ਜੂਗਾ। ਵੱਡੀ ਗੱਲ ਸਪੇਅਰ ਪਾਰਟ, ਸਰਵਿਸ, ਲਿਖ ਕੇ ਗਾਰੰਟੀ ਹਰੇਕ ਚੀਜ਼ ਦੀ ਪੈਨ ਤੇ ਪੇਪਰ ਨਾਲ ਲਿਖ ਕੇ ਦੇਊਗਾ। ਸਕਰੀਨ ਤੇ ਨੰਬਰ ਆ, ਸੰਪਰਕ ਕਰ ਲਿਓ। ਲੋਹਾ ਲੈ ਕੇ ਕਹਿੰਦੇ ਬਚਦਾ ਨਹੀਂ ਕੁਛ, ਲੋਹਾ ਹੀ ਪੂਰਾ ਹੁੰਦਾ ਅੱਜ ਕੱਲ੍ਹ ਤਾਂ ਜੱਟਾਂ ਤੋਂ ਵੀ ਆਪਾਂ ਨੇ ਬਣਾ ਬਣਾ ਸਿੱਟੀ ਜਾਂਦੇ ਨੇ, ਪਰ ਕੰਮ ਨਹੀਂ ਮਿਲਦਾ ਮਾਰਕੀਟ ਦੇ ਵਿੱਚ। ਆਹ ਬਾਈ ਪਹਿਲੀ ਵਾਰੀ ਵੀਡੀਓ ਦੇ ਵਿੱਚ ਮੈਂ ਗੱਲ ਬੋਲਣ ਜਾ ਰਿਹਾ ਵੀ ਤੁਹਾਨੂੰ ਮਸ਼ੀਨ ਵੀ ਦੇਣਗੇ ਤੇ ਕੰਮ ਵੀ ਦੇਵਾਂਗੇ।
ਹਾਂਜੀ, ਦਵਾਂਗੇ ਜੀ।
ਆਂਧਰਾ ਜਾਣਾ,
ਆਂਧਰਾ ਜਾਣਾ, ਮਹਾਰਾਸ਼ਟਰ ਜਾਣਾ, ਗੁਜਰਾਤ ਜਾਣਾ ਤਾਂ ਕੰਮ ਮਿਲ ਜੂ ਜੀ।
ਠੀਕ ਹੈ, ਕੰਮ ਤੁਹਾਨੂੰ ਨਾਲ ਵਾਹਣ ਵੀ ਦੇਣਗੇ ਵੱਢਣ ਨੂੰ ਤੇ Makki ਵੱਢਣ ਵਾਲੀ ਟੌਪ ਦੀ ਕੰਪਨੀ ਹੈ, ਜਾਪਾਨ ਦਾ ਬ੍ਰਾਂਡ ਹੈ ਜੀ ਕਲਾਸ, ਸਾਰੀ ਇੰਪੋਰਟਡ ਮਸ਼ੀਨਰੀ ਆ, ਲਿਖ ਕੇ ਗਾਰੰਟੀ ਹੈ। ਜੇ ਚੋਕ ਹੋ ਜੇ, ਬ੍ਰੇਕਡਾਊਨ ਆ ਜੇ, ਇਹਦੇ ਵਿੱਚ ਕੋਈ ਹੋਰ ਦਿੱਕਤ ਆ ਜੇ ਤਾਂ ਪੇਪਰ ਪੈਨ ਤੇ ਤੁਹਾਨੂੰ ਲਿਖ ਕੇ ਦੇਵਾਂਗੇ। ਤੇ ਪੇਂਟ ਦੀ ਕੁਆਲਿਟੀ ਦਾ ਅੰਦਾਜ਼ਾ ਇੱਥੋਂ ਲਾ ਲਓ, 300 ਪਲੱਸ ਕਿੱਲਾ ਚੱਲ ਗਈ ਮਸ਼ੀਨ ਵੀ ਹਾਲੇ ਤੱਕ ਇਹਨੂੰ ਕੁਝ ਵੀ ਨਹੀਂ ਹੋਇਆ। ਤੇ ਸੇਫਟੀ ਫੀਚਰ ਇਹਦੇ ਵਿੱਚ ਬਹੁਤ ਜ਼ਿਆਦਾ ਨੇ, ਗਰੀਸਿੰਗ ਪੁਆਇੰਟ ਸਾਰੇ ਇੱਕ ਜਗ੍ਹਾ ਨੇ, ਜਿਵੇਂ ਇਧਰੋਂ ਸਾਰੀ ਨਿਊਟਰਲ ਹੋ ਜਾਂਦੀ ਹੈ ਜਦੋਂ ਪੱਥਰ ਲਾਉਣਾ ਤਾਂ ਸਿਰਫ ਇਕੱਲਾ ਫਲਾਈ ਵੀਲ ਘੁੰਮੂਗਾ। ਤੇ ਸਾਰੀ A to Z hydraulic ਆ, ਹਾਈਡ੍ਰੋਲਿਕ ਵਾਲਾ ਤੇਲ ਵੀ ਅਲੱਗ ਹੈ ਤੇ ਬਿੱਟਾਂ ਵਗੈਰਾ ਹਰੇਕ ਚੀਜ਼ ਦਾ ਲੋਕਲ ਨਾਲੋਂ ਤੁਹਾਨੂੰ ਦਿਨ ਤੇ ਰਾਤ ਦਾ ਡਿਫਰੈਂਸ ਦੇਖਣ ਨੂੰ ਮਿਲੂਗਾ। ਜੀ ਕਲਾਸ ਇਹਨਾਂ ਦੀ ਫੈਕਟਰੀ ਮਹਾਰਾਸ਼ਟਰ ਦੇ ਵਿੱਚ ਵੀ ਆ, ਕੰਪਨੀ ਨਾਲ ਐਗਰੀਮੈਂਟ ਆ, ਆਲ ਇੰਡੀਆ ਬ੍ਰਾਂਚਾਂ ਨੇ।
ਹਾਂਜੀ, ਆਲ ਇੰਡੀਆ।
ਬਾਕੀ ਸਕਰੀਨ ਤੇ ਚੱਲਦਾ ਨੰਬਰ ਆ, ਤੁਸੀਂ ਸੰਪਰਕ ਕਰਕੇ ਇਹਨਾਂ ਕੋਲੇ ਪਹੁੰਚ ਜਿਓ ਜਾਂ ਮਸ਼ੀਨ ਮੰਗਾ ਲਿਓ ਤੇ ਕੰਮ ਵੀ ਮਿਲੂ ਤੁਹਾਨੂੰ, ਮਸ਼ੀਨ ਵੀ ਮਿਲੂ। ਇੱਕੋ ਇੱਕ ਦੁਨੀਆ ਦੀ ਕੰਪਨੀ ਆ ਜੀ ਕਲਾਸ ਵੀ ਜਿਹਦੀ ਇੰਨੀ ਹਾਈ ਲੈਵਲ ਦੀ ਮਸ਼ੀਨ ਆ Makki ਵੱਢਣ ਵਾਲੀ।